ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਣਗੇ, ਤੰਦਰੁਸਤ ਹੋਣਗੇ। ਅੱਜ ਆਪਾਂ ਇੱਕ ਨਵਾਂ ਬਲੌਗ ਲੈ ਕੇ ਆਏ ਤੁਹਾਡੇ ਸਾਹਮਣੇ। ਅਜੇ ਮਿਰਚਾਂ ਸੀਗੀਆਂ, ਮਿਰਚਾਂ ਆਪਾਂ ਨਾ ਮੰਮੀ ਲੈ ਕੇ ਆਏ ਸੀਗੇ, ਤੇ ਮਿਰਚਾਂ ਦੇ ਜਿੱਦਾਂ ਡੰਡੀਆਂ ਨੇ ਨਾ, ਜੇ ਆਪਾਂ ਇਹ ਡੰਡੀ ਸਮੇਤ ਲਿਫਾਫੇ 'ਚ ਬੰਨ੍ਹ ਕੇ ਫਰਿੱਜ 'ਚ ਵੀ ਰੱਖਾਂਗੇ ਨਾ ਤੇ ਤਾਂ ਵੀ ਗਲ ਜਾਣਗੀਆਂ ਨਾ। ਤੇ ਜੇ ਇਹੀ ਆਪਾਂ ਇਹਨਾਂ ਨੂੰ ਤੋੜ ਕੇ ਰੱਖਾਂਗੇ ਨਾ, ਇੱਦਾਂ ਮਿਰਚਾਂ ਨੂੰ ਤੋੜ ਕੇ, ਧੋ ਕੇ ਇਹਨਾਂ ਦੀ ਡੰਡੀਆਂ ਨੂੰ ਹਨਾ, ਬਿਲਕੁਲ ਡੰਡੀਆਂ ਨੂੰ ਨਾ ਲਾਹ ਕੇ ਨਾ, ਤੇ ਇਹਨਾਂ ਨੂੰ ਆਪਾਂ ਧੋ ਕੇ ਰੱਖਾਂਗੇ। ਧੋ ਕੇ ਰੱਖ ਕੇ ਤਾਂ ਫਿਰ ਆਪਾਂ ਇਹਨਾਂ ਨੂੰ ਸੁਕਾਵਾਂਗੇ ਨਾ, ਤੇ ਫਿਰ ਲਿਫਾਫੇ 'ਚ ਬੰਨ੍ਹ ਕੇ ਰੱਖਿਓ ਤੇ ਬਿਲਕੁਲ ਖਰਾਬ ਵੀ ਨਹੀਂ ਹੋਣਗੇ। ਆਪਾਂ ਦੱਸਦੇ ਹਾਂ ਤੁਹਾਨੂੰ ਆਪਣੇ ਨਾਲ ਬਲੌਗ 'ਚ ਐਂਡ ਤੱਕ ਆਪਣੇ ਬਲੌਗ 'ਚ ਬਣੇ ਰਹਿਣਾ ਸਾਰੇ। ਮਿਰਚਾਂ ਦੀਆਂ ਡੰਡੀਆਂ ਨੇ ਲਈਆਂ ਤੋੜ, ਤੇ ਬਾਕੀ ਆਪਣੇ ਰਹਿ ਗਏ ਨੇ। ਆਪਾਂ ਫਟਾਫਟ ਮਿਰਚਾਂ ਦੀਆਂ ਡੰਡੀਆਂ ਲਵਾਂਗੇ ਤੋੜ, ਫਿਰ ਇਸ ਤੋਂ ਬਾਅਦ ਆਪਾਂ ਧੋਵਾਂਗੇ। ਸਾਰੀਆਂ ਦੀ ਲਈਆਂ ਸੀ ਡੰਡੀਆਂ ਤੋੜ, ਸਾਰੀਆਂ ਮਿਰਚਾਂ ਦੀਆਂ ਵੇਖੋ ਨਾ ਬਿਲਕੁਲ ਸਾਫ਼ ਕਰ ਲਈਆਂ ਨੇ ਆਪਾਂ। ਆ ਦੇਖੋ ਨਾ, ਸਾਰੀਆਂ ਸਾਫ਼ ਕਰ ਲਈਆਂ। ਤਾਂ ਆਪਾਂ ਲਵਾਂਗੇ ਟੱਬ 'ਚ ਪਾਣੀ, ਆਪਾਂ ਵਿੱਚ ਪਾਣੀ ਲੈ ਲਿਆ ਟੱਬ ਵਿੱਚ। ਇਹਨਾਂ ਨੂੰ ਮਿਰਚਾਂ ਨੂੰ ਆਪਾਂ ਚੰਗੀ ਤਰ੍ਹਾਂ ਥੋੜ੍ਹੀ ਦੇਰ ਨਾ ਆਪਾਂ ਇਹਨਾਂ ਨੂੰ ਭਿਉਂ ਦਾਂਗੇ। ਜਿਹੜੀ ਵੀ ਇਹਨਾਂ ਦੇ ਵਿੱਚ ਆ ਜਿਹੜੇ ਥੋੜ੍ਹਾ ਬਹੁਤਾ ਰਹਿ ਗਿਆ ਨਾ, ਬੋਰੀਆਂ ਦਾ ਲੱਗਾ ਹੁੰਦਾ, ਜਿੱਦਾਂ ਸਬਜ਼ੀ ਵਿੱਚ ਆਉਂਦੇ ਆ ਨਾ ਤੇ ਲੱਗਾ ਹੁੰਦਾ ਮਿੱਟੀ ਮਿੱਟੀ ਥੋੜ੍ਹੀ ਬਹੁਤੀ, ਉਹ ਸਾਰੀ ਉਤਰ ਜਾਏਗੀ ਇਹਦੇ ਵਿੱਚ। ਦੇਖਿਓ, ਆ ਦੇਖੋ ਪਾਣੀ ਗੰਦਾ ਹੋ ਜਾਂਦੇ ਆ ਨਾ, ਤੇ ਸਾਫ਼ ਤਰੀਕੇ ਨਾਲ ਧੋ ਰਹੇ ਇਹਨਾਂ ਨੂੰ ਨਾ ਚੰਗੀ ਤਰ੍ਹਾਂ ਮਲ ਲੈਂਦੇ ਆ।
ਹੂੰ। ਟਿਕਦੇ ਨਹੀਂ, ਕਿਉਂ ਨਹੀਂ ਦਰਵਾਜ਼ੇ।
ਆਪਾਂ ਨਾ ਪਾਣੀ 'ਚ ਪਾਈਆਂ ਸੀ ਨਾ ਇੱਕ ਇੱਕ ਵਾਰੀ ਮਿਰਚਾਂ ਦੀ ਡੰਡੀਆਂ ਧੋ ਕੇ, ਤੇ ਆਪਾਂ ਵੇਖ ਮਿਰਚਾਂ ਹੋ ਗਈਆਂ ਨੇ ਆਪਣੀਆਂ ਕਿੰਨੀਆਂ ਸੋਹਣੀਆਂ ਸੁੱਕ ਗਈਆਂ ਨੇ ਹਨਾ। ਤੇ ਆਪਾਂ ਫਿਰ ਵੀ ਇੱਕ ਵਾਰੀ ਇਹਨਾਂ ਨੂੰ ਧੋਵਾਂਗੇ। ਇਹਨਾਂ ਨੂੰ ਜੇ ਆਪਾਂ ਦੂਜੇ ਪਾਣੀ 'ਚ ਧੋਵਾਂਗੇ ਨਾ ਤੇ ਹੋਰ ਵੀ ਜ਼ਿਆਦਾ ਸੋਹਣਾ ਸਾਫ਼ ਹੋ ਜਾਣਗੇ। ਦੇਖੋ ਵਿੱਚ ਕਿੰਨਾ ਕਚਰਾ ਦਿਸ ਗਿਆ ਨਾ। ਆ ਦੇਖੋ ਆਪਾਂ, ਹਾਂਜੀ, ਆਪਾਂ ਦੇਖੋ ਮਿਰਚਾਂ ਲਈਆਂ ਧੋ, ਮਿਰਚਾਂ ਧੋ ਕੇ ਆਪਾਂ ਥੋੜ੍ਹੀ ਦੇਰ ਰੱਖ ਦਿੱਤੀਆਂ ਨੇ। ਆ ਦੇਖੋ ਹੁਣ ਮਿਰਚਾਂ ਨੁੱਚੜ ਜਾਣਗੀਆਂ ਨਾ, ਤਾਂ ਦੇਖਿਓ ਕਿੰਨੀਆਂ ਸਾਫ਼ ਨੁੱਚੜ ਜਾਣਗੀਆਂ। ਫਿਰ ਆਪਾਂ ਇਹਨਾਂ ਨੂੰ ਫਰਿੱਜ ਵਿੱਚ ਸਟੋਰ ਕਰਕੇ ਵੀ ਰੱਖ ਲਾਂਗੇ ਨਾ, ਤਾਂ ਗਲ ਨਹੀਂ ਪੈਣੀਆਂ। ਦੇਖੋ ਇੱਦਾਂ ਨਾ ਜਿੱਦਾਂ ਫਰੈਸ਼ ਨੇ ਨਾ ਮਿਰਚਾਂ, ਇੱਦਾਂ ਹੀ ਰਹਿਣਗੀਆਂ। ਆਪਾਂ ਨਾ ਇਸ ਸਾਈਡ ਚਾਹ ਧਰਨ ਲੱਗੇ ਸਾਂ, ਕਹਿੰਦੇ ਸੀ ਚਾਹ ਬਣਾ ਲੈਂਦੇ ਚਾਚੂ। ਮੈਂ ਕਿਹਾ ਹਾਂਜੀ ਆਪਾਂ ਚਾਹ ਬਣਾ ਲੈਂਦੇ ਹਾਂ। ਮੰਮੀ ਇਕੱਲੇ ਨੇ ਪੀਣੀ ਸੀ ਤੇ ਆਪਾਂ ਥੋੜ੍ਹਾ ਦੁੱਧ ਪਾਇਆ ਉਹਦੇ ਲਈ, ਥੋੜ੍ਹਾ ਪਾਣੀ ਪਾਵਾਂਗੇ। ਇਸ ਸਾਈਡ ਆਪਾਂ ਚਾਹ ਧਰਤੀ। ਤੇ ਆਹ ਦੇਖੋ ਆ ਨਾ ਆਪਣੇ ਮਿਕਸੀਆਂ ਨੇ ਦਾ ਜੱਗ ਆ ਹਨਾ, ਆ ਮੇਰੇ ਨੂੰ ਹੋ ਗਏ ਨੇ ਆਪਣੇ ਕੋਲ ਅੱਠਵਾਂ ਸਾਲ, ਅੱਠਵਾਂ ਸਾਲ ਲੱਗ ਗਿਆ ਮਿਕਸੀ ਨੂੰ, ਹਨਾ। ਤੇ ਆ ਬਿਲਕੁਲ ਆਪਣੀ ਬਿਲਕੁਲ ਠੀਕ ਆ। ਸੁੱਚ ਸੀਗਾ, ਇਹ ਮੇਰੇ ਕੋਲ ਹੀ ਲੱਥ ਗਿਆ ਸੀਗਾ ਤੇ ਮੈਂ ਇਹਨੂੰ ਖੋਲ੍ਹਿਆ ਸੀਗਾ ਤੇ ਢਿੱਲੀ ਹੋ ਗਈ ਸੀ, ਤੇ ਸਿਰਫ ਵੀ ਮੇਰੇ ਕੋਲ ਹੀ ਲੱਥਾ ਸੀ ਤੇ ਪਿਆ ਹੀ ਹੋਇਆ, ਬਸ ਪਾਇਆ ਹੀ ਨਹੀਂ ਮੈਂ। ਅੱਜ ਆਪਾਂ ਇਹਨੂੰ ਵੀ ਸਾਫ਼ ਕਰਕੇ ਤੁਹਾਨੂੰ ਬਿਲਕੁਲ ਸਾਫ਼ ਕਰਨ ਦਾ ਤਰੀਕਾ ਦੱਸਾਂਗੇ। ਤੇ ਆਪਾਂ ਇਹਨੂੰ ਅੱਜ ਕਰਾਂਗੇ ਸਾਫ਼। ਮਿਕਸੀ ਸਾਫ਼ ਕਰਨ ਦਾ ਵੀ ਆਪਾਂ ਤੁਹਾਨੂੰ ਤਰੀਕਾ ਦੱਸਦੇ ਹਾਂ। ਆਪਾਂ ਥੋੜ੍ਹੀ ਜਿਹੀ ਸਕੋਚ ਨੂੰ ਸਾਬਣ ਲਾ ਲਈਏ ਤੇ ਆਪਾਂ ਹੁਣ ਨਾ ਇਹਨੂੰ ਸਾਫ਼ ਕਰਾਂਗੇ। ਦੇਖੋ, ਇਹਦੇ ਅੰਦਰ ਨਾ ਪਾਣੀ ਨਹੀਂ ਜਾਣਾ ਚਾਹੀਦਾ। ਅੰਦਰ ਜੇ ਪਾਣੀ ਚਲੇ ਗਿਆ ਨਾ, ਆਹ ਦੇਖੋ, ਸੁਰਾਖ ਕਰ ਜਾਣਾ ਤੇ ਮੋਟਰ ਨੂੰ ਵੀ ਲੱਗ ਸਕਦਾ ਹੈ। ਧੀਰੇ ਧੀਰੇ ਇਹਨੂੰ ਕਰਾਂਗੇ ਸਾਫ਼। ਇਹ ਦੇਖੋ ਹਨਾ, ਪਾਣੀ ਆਪਾਂ ਥੋੜਾ ਸਕੋਚ ਮਾਰ ਲਿਆ ਸੀ ਤੇ ਆ ਬਿਲਕੁਲ ਸਾਫ਼ ਹੋ ਗਿਆ। ਕੱਪੜਾ ਲੈ ਕੇ ਆਪਾਂ ਇੱਕ ਕਾਟਨ ਦਾ। ਮੰਮੀ, ਸਬਜ਼ੀ। ਹਾਂਜੀ ਬੇਟਾ, ਫਰਿੱਜ ਉਹਦੇ ਵਿੱਚ ਹੀ ਪਈ ਆ। ਆਪਾਂ ਕੱਪੜਾ ਥੋੜਾ ਭਿਓ ਲਿਆ ਸੀ ਨਾ, ਹੁਣ ਆਪਾਂ ਇਹਦੇ ਨਾਲ ਕਲੀਨ ਕਰਾਂਗੇ। ਤੇ ਦੇਖੋ, ਬਿਲਕੁਲ ਇਹ ਹੋ ਜਾਊਗੀ ਨਾ ਸਾਫ਼। ਆ ਦੇਖੋ, ਸਾਫ਼ ਹੋ ਗਈ ਬਿਲਕੁਲ। ਨਾ ਮਿਕਸ ਦੂਸਰੀ ਮਿਕਸੀ ਬਿਲਕੁਲ ਆ ਦੇਖੋ ਹੋ ਗਈ ਨਾ ਸਾਫ਼।
ਲੈਟ।
ਇਹ ਆਪਣਾ ਜੱਗ ਇਹਦਾ, ਤੇ ਜੱਗ ਤਾਂ ਆਪਣਾ ਬਿਲਕੁਲ ਹੀ ਸਾਫ਼ ਸੀਗਾ, ਤੇ ਇਹਨੂੰ ਵੀ ਆਪਾਂ ਥੋੜ੍ਹਾ ਥੋੜ੍ਹਾ ਸਕੋਚ ਦੇ ਨਾਲ, ਆ ਦੇਖੋ, ਹੁਣ ਆਪਾਂ ਇਹਦਾ ਵੀ ਸਾਫ਼ ਕਰਨ ਦਾ ਤਰੀਕਾ ਦੱਸਦੇ ਹਾਂ। ਥੋੜ੍ਹਾ ਥੋੜ੍ਹਾ ਸਕੋਚ ਨਾਲ ਸਾਫ਼ ਕਰਾਂਗੇ। ਇਹਦੇ ਕਿਨਾਰੇ ਤੇ ਮਾਰਾਂਗੇ ਨਾ, ਉਸੇ ਟਾਈਮ ਇਹ ਸਾਫ਼ ਹੋ ਜਾਏਗਾ। ਇਹਨੂੰ ਤਾਂ ਆਪਾਂ ਧੋ ਵੀ ਸਕਦੇ ਹਾਂ। ਆ ਦੇਖੋ ਨਾ, ਇਹਨੂੰ ਵੀ ਬਿਲਕੁਲ ਕਲੀਨ ਕਰ ਲਿਆ ਸੀ ਸਾਫ਼, ਬਿਲਕੁਲ ਇਹ ਸਾਫ਼ ਹੋ ਗਿਆ ਨਾ। ਹੁਣ ਆਪਾਂ ਕਰਾਂਗੇ ਜੱਗ ਨੂੰ। ਜੱਗ ਵੀ ਆਪਾਂ ਇਸ ਤਰ੍ਹਾਂ ਹੀ ਸਾਫ਼ ਕਰਾਂਗੇ। ਆ ਰਹੀ ਹੂੰ।
ਓ।
ਹਾਂਜੀ, ਆ ਦੇਖੋ, ਆਪਣੀ ਮਿਕਸੀ ਹੋ ਗਈ ਬਿਲਕੁਲ ਬਿਲਕੁਲ ਸਾਫ਼ ਹੋ ਗਈ ਆ। ਇਹਨੂੰ ਆਪਾਂ ਰੱਖ ਲਾਂਗੇ। ਹੁਣ ਆਪਾਂ ਆਹ ਵਾਲੀ ਮਿਕਸੀ ਸਾਫ਼ ਕਰਾਂਗੇ, ਤਾਂ ਕਿ ਇਹ ਮਿਕਸੀ ਵੀ ਇਹਦੇ ਨਾਲ ਆਪਾਂ ਦੁੱਧ ਵੀ ਗ੍ਰੈਂਡ, ਲੱਸੀ ਵੀ ਬਣਾ ਸਕਦੇ, ਸਾਗ ਵੀ ਘੁੱਟ ਸਕਦੇ ਆ, ਹਨਾ? ਦਹੀਂ ਵਗੈਰਾ ਵੀ ਆਪਾਂ ਇਹਦੇ ਨਾਲ ਲੈ ਸਕਦੇ, ਮੈਂਗੋ ਸ਼ੇਕ ਵੀ ਮੈਂ ਇਹਦੇ ਨਾਲ ਬਣਾ ਲੈਂਦੀ ਆ, ਹਨਾ? ਤੇ ਮਿਲਕ ਸ਼ੇਕ ਵਗੈਰਾ ਆਪਾਂ ਇਹਦੇ ਨਾਲ ਸਾਰਾ ਕੁਝ ਬਣਾ ਸਕਦੇ ਆ। ਤੇ ਆਪਾਂ ਨਾ ਜੇ ਇਹਨੂੰ ਧੋਵਾਂਗੇ ਨਾ, ਤੇ ਐਦਾਂ ਕਰਕੇ ਜੇ ਧੋਨੇ ਨਾ ਇੱਦਾਂ ਕਰਕੇ, ਤੇ ਇਹਦੇ ਅੰਦਰ ਪਾਣੀ ਚਲੇ ਜਾਏਗਾ ਮੋਟਰ ਦੇ ਵਿੱਚ, ਹਨਾ? ਤੇ ਇਹਨੂੰ ਆਪਾਂ ਇੱਦਾਂ ਨਹੀਂ ਧੋਣਾ, ਆਪਾਂ ਥੋੜ੍ਹਾ ਜਿਹਾ ਜਦੋਂ ਕੁਛ ਬਣਾਉਂਦੇ ਹਾਂ, ਆਪਾਂ ਇਹਨੂੰ ਇੱਦਾਂ ਰੱਖ ਕੇ ਨਾ ਫਿਰ ਧੋਂਦੇ ਹਾਂ। ਤੇ ਅੱਜ ਆਪਾਂ ਇਹਨੂੰ ਵੀ ਸਾਫ਼ ਕਰਾਂਗੇ। ਹਾਂਜੀ, ਆਹ ਦੇਖੋ, ਆਪਾਂ ਹੁਣ ਇਹਨੂੰ ਤੁਹਾਨੂੰ ਸਾਫ਼ ਕਰਨ ਦਾ ਤਰੀਕਾ ਦੱਸਦੇ ਹਾਂ। ਆਹ ਦੇਖੋ, ਦੇਖੋ ਨਾਲੋਂ ਨਾਲ ਸਾਫ਼ ਹੁੰਦੀ ਜਾ ਰਹੀ। ਇਹਦੇ ਨਾਲ ਅੰਦਰ ਜੇ ਮੋਟਰ 'ਚ ਪਾਣੀ ਚਲੇਗਾ ਨਾ, ਮੋਟਰ ਸੜ ਜਾਏਗੀ। ਆ ਦੇਖੋ ਕਿੰਨਾ ਕਿੰਨਾ ਗੰਦਾ ਹੋਇਆ ਹੋਇਆ ਸੀਗਾ। ਤੇ ਮੈਂ ਵੀ ਨਾ ਇਹਨੂੰ ਇੱਦਾਂ ਹੀ ਧੋ ਕੇ ਰੱਖ ਦਿੰਦੀ ਹੁੰਦੀ ਵੈਸੇ ਤਾਂ, ਤਾਂ ਕਿ ਉਸ ਟਾਈਮ ਜੇ ਆਪਾਂ ਧੋਈਏ ਨਾ ਤੇ ਮੋਟਰ 'ਚ ਪਾਣੀ ਪੈਣ ਦਾ ਵੀ ਡਰ ਹੁੰਦਾ ਹੈ ਤੇ ਫਿਰ ਸੜ ਜਾਏਗੀ। ਕਿੰਨੀ ਸਾਫ਼ ਹੋ ਗਈ, ਬਹੁਤ ਹੀ ਜ਼ਿਆਦਾ ਮੇਰੀ ਵੀ ਮਿਕਸੀ ਗੰਦੀ ਹੋਈ ਹੋਈ ਸੀਗੀ। ਚਲੋ, ਆਹ ਦੇਖੋ ਜੀ, ਕਿੰਨੀ ਕਲੀਨ ਹੋ ਗਈ, ਬਿਲਕੁਲ ਸਾਫ਼ ਹੋ ਗਈ ਆ। ਆਹ ਦੇਖੋ ਨਾ, ਜੇ ਤੁਹਾਡੇ ਘਰ ਵੀ ਇਹੋ ਜਿਹੀ ਮਿਕਸੀ ਆ ਤੇ ਪਲੀਜ਼ ਉਹਨੂੰ ਇੱਦਾਂ ਕਰਕੇ ਇੱਦਾਂ ਧੋਇਆ, ਵਿੱਚ ਪਾਣੀ ਪੈ ਜਾਏਗਾ, ਤੇ ਤੁਸੀਂ ਵੀ ਉਹਨੂੰ ਇੱਦਾਂ ਸਕੋਚ ਲਵੋ, ਸਕੋਚ ਨੂੰ ਥੋੜ੍ਹਾ, ਤੁਸੀਂ ਜੋ ਵੀ ਯੂਜ਼ ਕਰਦੇ ਹੋ, ਲਿਕੁਇਡ ਯੂਜ਼ ਕਰਦੇ ਹੋ ਤਾਂ ਉਹਦੇ ਨਾਲ, ਜੇ ਸਾਬਣ ਯੂਜ਼ ਕਰਦੇ ਹੋ ਭਾਂਡੇ ਸਾਫ਼ ਕਰਨ ਵਾਲਾ ਤਾਂ ਉਹਦੇ ਨਾਲ, ਹੈ ਨਾ? ਤੇ ਫਿਰ ਇੱਕ ਇੱਦਾਂ ਦਾ ਕੋਟਨ ਦਾ ਕੱਪੜਾ ਲਵੋ ਤੇ ਹੈ ਨਾ, ਉਹਨੂੰ ਚੰਗੀ ਤਰ੍ਹਾਂ ਧੋ ਵਾਸ਼ ਕਰਕੇ ਬਿਲਕੁਲ ਨਿਚੋੜ ਕੇ, ਦੇਖੋ ਜਿੱਦਾਂ ਪਾਣੀ ਤੱਕ ਨਹੀਂ ਨਿਕਲਦਾ, ਫਿਰ ਉਹਨੂੰ ਆਪਾਂ ਇੱਦਾਂ ਮਾਰ ਲਿਆ। ਦੇਖੋ ਕਿ ਮੋਟਰ ਦੇ ਅੰਦਰ ਨਾ ਪਾਣੀ ਨਾ ਲੱਗੇ, ਜੇ ਮੋਟਰ ਦੇ ਅੰਦਰ ਪਾਣੀ ਲੱਗ ਗਿਆ ਫਿਰ ਸੜਨ ਦਾ ਵੀ ਡਰ ਹੈ ਨਾ। ਆਹ ਦੇਖੋ, ਆਹ ਦੇਖੋ, ਆਪਣੀਆਂ ਦੋਨੇ ਹੋ ਗਈਆਂ ਨੇ ਮਿਕਸੀਆਂ ਬਿਲਕੁਲ ਸਾਫ਼। ਆ ਵੀ ਆਪਣੀ ਮਿਕਸੀ ਸਾਫ਼ ਹੋ ਗਈ ਤੇ ਆਹ ਦੇਖੋ, ਇਹ ਵੀ ਆਪਣੀ ਮਿਕਸੀ ਬਿਲਕੁਲ ਸਾਫ਼ ਹੋ। ਤੁਸੀਂ ਵੀ ਆਪਣੇ ਘਰਾਂ ਵਿੱਚ ਇੱਦਾਂ ਦੀ ਮਸ਼ੀਨ ਮਿਕਸੀ ਹੈ, ਇਹਦੇ ਅੰਦਰ ਵੀ ਮੋਟਰ 'ਚ ਪਾਣੀ ਜਾ ਸਕਦਾ, ਤੇ ਆਹ ਦੇਖੋ, ਇਹਦੇ ਵੀ ਅੰਦਰ ਮੋਟਰ 'ਚ ਪਾਣੀ ਜਾ ਸਕਦਾ ਤੇ ਧੁੱਪ ਨਹੀਂ ਸਕਦੇ। ਤੇ ਇਹਨਾਂ ਨੂੰ ਆਪਣਾ ਸਕੋਚ ਦੇ ਨਾਲ ਸਾਫ਼ ਕਰਨਾ ਤੇ ਹੌਲੀ ਹੌਲੀ ਕੋਟਨ ਦੇ ਕੱਪੜੇ ਦੇ ਨਾਲ ਇਹਨਾਂ ਨੂੰ ਆਪਾਂ ਸਾਫ਼ ਕਰਾਂਗੇ, ਹੈ ਨਾ? ਤੇ ਤੁਹਾਨੂੰ ਆਪਣੀ ਮਿਕਸੀ ਸਾਫ਼ ਕਰਨ ਦਾ ਤਰੀਕਾ ਕਿੱਦਾਂ ਦਾ ਲੱਗਾ ਜੀ, ਪਲੀਜ਼ ਆਪਾਂ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ। ਸਾਰੇ ਭੈਣ ਭਰਾਵਾਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ। ਇੱਥੇ ਆਪਾਂ ਆਪਣੇ ਵਲੋਗ ਦਾ ਕਰਦੇ ਐਂਡ।